ਦਈਏ ਤੇ ਲਾਗੇ ਬਾਜ਼ਾਰ ਚੋਂ ਲਿਆ ਕੇ ਇੱਕ ਜਲੇਬੀ ਅਸਲੀ ਅਸੀਂ ਪਲੇਟ ਦੇ ਵਿੱਚ ਕੋਲ ਰੱਖ ਦਈਏ, ਇੱਕ ਅਸਲੀ ਜਲੇਬੀ ਪਈ ਹੈ ਜਿਹੜੀ ਦੁਕਾਨ ਤੋਂ ਲਿਆ ਕੇ ਰੱਖੀ ਹੈ, ਇੱਕ ਪਲੇਟ ਦੇ ਵਿੱਚ ਅਸੀਂ ਕਾਗਜ਼ ਦੇ ਉੱਪਰ ਵਾਹ ਕੇ ਰੰਗ ਭਰ ਕੇ ਜਲੇਬੀ ਰੱਖੀ ਹੈ, ਤੇ ਮੱਖੀ ਆਵੇਗੀ ਨਾ ਮੱਖੀ, ਮੱਖੀ ਕਦੀ ਨਕਲੀ ਜਲੇਬੀ ਤੇ ਨਹੀਂ ਬੈਠੇਗੀ, ਉਹ ਅਸਲੀ ਤੇ ਬੈਠੇਗੀ। ਮੱਖੀ ਨੂੰ ਪਤਾ ਹੈ ਕਿ ਨਕਲੀ ਕੀ ਹੈ ਤੇ ਅਸਲੀ ਕੀ ਹੈ, ਪਰ ਗੁਰੂ ਕਾ ਸਿੱਖ ਮੱਖੀ ਨਾਲੋਂ ਵੀ ਗਿਆ ਗੁਜ਼ਰਿਆ। ਇੱਕ ਨੌਜਵਾਨ ਦੇ ਮਨ ਦੇ ਅੰਦਰ ਸਵਾਲ ਆਇਆ, ਕਹਿੰਦਾ ਜਿਹੜਾ ਸਾਡੇ ਇਲਾਕੇ ਦਾ ਰਾਜਾ ਹੈ ਬੜੇ ਫੈਸਲੇ ਕਰਦਾ ਹੈ, ਮੈਂ ਵੀ ਇਹਦੇ ਕੋਲ ਜਾਣਾ ਕਿ ਮੇਰਾ ਵੀ ਇੱਕ ਸੱਚ ਦਾ ਫੈਸਲਾ ਕਰ, ਤੂੰ ਇਨਸਾਫ ਕਰਦਾ, ਮੇਰਾ ਵੀ ਇਨਸਾਫ ਕਰ, ਮੇਰੀ ਤਸੱਲੀ ਤਾਂ ਹੋਵੇਗੀ ਜੇਕਰ ਮੈਨੂੰ ਸੱਚ ਦੱਸੇਂਗਾ। ਕਹਿੰਦੇ ਨੌਜਵਾਨ ਆਪਣੇ ਘਰ ਦੇ ਵਿੱਚੋਂ ਵਿਚਾਰ ਕਰਕੇ ਤੁਰ ਪਿਆ, ਬਾਜ਼ਾਰ 'ਚ ਗਿਆ, ਦੋ ਗੁਲਦਸਤੇ ਖਰੀਦ ਲਿਆਇਆ, ਇੱਕ ਅਸਲੀ ਹੈ ਫੁੱਲਾਂ ਦਾ ਗੁਲਦਸਤਾ, ਇੱਕ ਨਕਲੀ ਹੈ। ਬਾਜ਼ਾਰ ਚੋਂ ਖਰੀਦ ਕੇ ਲਿਆਇਆ, ਦੋਨਾਂ ਦਾ ਰੂਪ ਇੱਕ ਹੈ, ਰੰਗ ਇੱਕ ਹੈ, ਸਜਾਵਟ ਇੱਕ ਹੈ, ਆਕਾਰ ਇੱਕ ਹੈ। ਭੁਲੇਖਾ ਪਾ ਦਿੰਦੇ ਨੇ ਜਿਹੜਾ ਬੰਦਾ ਦੇਖਦਾ ਕਿ ਪਤਾ ਨਹੀਂ ਲੱਗਦਾ ਅਸਲੀ ਕਿਹੜਾ ਤੇ ਨਕਲੀ ਕਿਹੜਾ। ਗੁਲਦਸਤੇ ਆਪਣੇ ਘਰ 'ਚ ਲੈ ਆਇਆ, ਕਹਿੰਦਾ ਮੈਂ ਸੁਣਿਆ ਰਾਜਾ ਇਨਸਾਫ ਕਰਦਾ, ਉਹ ਦੱਸਦਾ ਕਿ ਝੂਠ ਕੀ ਹੈ ਤੇ ਸੱਚ ਕੀ ਹੈ, ਮੇਰੀ ਤਸੱਲੀ ਤਾਂ ਹੋਵੇਗੀ ਜੇਕਰ ਰਾਜਾ ਮੇਰਾ ਸ਼ੰਕਾ ਨਿਵਰਤ ਕਰੇਗਾ। ਤੇ ਦੋਨੋਂ ਗੁਲਦਸਤੇ ਬਿਲਕੁਲ ਇੱਕੋ ਤਰ੍ਹਾਂ ਹਨ, ਇੱਕੋ ਸਜਾਵਟ, ਇੱਕੋ ਰੂਪ, ਇੱਕੋ ਰੰਗ। ਹਾਲਾਂਕਿ ਲਿਆਉਣ ਵਾਲੇ ਨੂੰ ਵੀ ਨਹੀਂ ਪਤਾ ਕਿ ਅਸਲੀ ਕਿਹੜਾ ਤੇ ਨਕਲੀ। ਉਹਨੇ ਆਪਣੇ ਹੱਥ ਤੇ ਲਿਖ ਲਿਆ ਕਿ ਖੱਬੇ ਹੱਥ ਵਾਲਾ ਜਿਹੜਾ ਗੁਲਦਸਤਾ ਹੈ ਉਹ ਨਕਲੀ ਹੈ ਤੇ ਸੱਜੇ ਹੱਥ ਵਾਲਾ ਅਸਲੀ ਹੈ। ਹੱਥ ਦੇ ਉੱਪਰ ਦੋਨੋਂ ਗੁਲਦਸਤੇ ਰੱਖ ਲਏ, ਸੱਜੇ ਤੇ ਅਸਲੀ ਗੁਲਦਸਤਾ ਰੱਖ ਲਿਆ, ਖੱਬੇ ਤੇ ਨਕਲੀ ਰੱਖ ਲਿਆ, ਲਿਖ ਲਿਆ। ਰਾਜੇ ਦੇ ਦਰਬਾਰ 'ਚ ਚਲਿਆ ਗਿਆ, ਪਹੁੰਚਿਆ, ਕਹਿਣ ਲੱਗਾ ਰਾਜਨ ਮੈਂ ਅੱਜ ਤੱਕ ਸੁਣਿਆ ਤੂੰ ਇਨਸਾਫ ਕਰਦਾ ਹੈ, ਤੂੰ ਸੱਚ ਦੀ ਗੱਲ ਦੱਸਦਾ ਹੈ, ਪਰ ਮੈਂ ਅੱਜ ਇੱਕ ਇਨਸਾਫ ਜਿਹੜਾ ਕਰਾਉਣ ਆਇਆ ਉਹ ਕੁਝ ਅਲੱਗ ਤਰੀਕੇ ਦਾ ਹੈ, ਪਰ ਇੱਕ ਸ਼ਰਤ, ਮੈਂ ਤੇਰੇ ਦਰਬਾਰ 'ਚ ਪਹੁੰਚਿਆ, ਮੈਂ ਤੇਰੇ ਦਰਵਾਜ਼ੇ ਤੋਂ ਤੇਰੇ ਆਸਣ ਤੱਕ ਨਹੀਂ ਆਉਣਾ, ਤੂੰ ਆਪਣੇ ਆਸਣ ਤੋਂ ਉਤਰ ਕੇ ਮੇਰੇ ਤੱਕ ਨਹੀਂ ਆਉਣਾ। ਮੈਨੂੰ ਦੱਸ, ਮੈਂ ਇੱਕ ਫੈਸਲਾ ਕਰਨ ਆਇਆ, ਆ ਦੋ ਗੁਲਦਸਤੇ ਨੇ ਮੇਰੇ ਸੱਜੇ ਤੇ ਖੱਬੇ ਹੱਥ ਤੇ, ਇਹਨਾਂ ਚੋਂ ਦੱਸ ਅਸਲੀ ਕਿਹੜਾ ਹੈ ਤੇ ਨਕਲੀ ਕਿਹੜਾ ਹੈ। ਰਾਜਾ ਹੈਰਾਨ ਹੋ ਗਿਆ ਕਿ ਇਹ ਅੱਜ ਸਵਾਲ ਤੇ ਫੈਸਲਾ ਬੜਾ ਗਹਿਰਾ ਹੈ। ਕਹਿੰਦਾ ਸੱਜਣਾ ਤੇਰੀ ਗੱਲ ਦਾ ਜਵਾਬ ਮਿਲ ਜਾਵੇਗਾ, ਆ ਗੁਲਦਸਤੇ ਇੱਥੇ ਰੱਖ ਦੇ, ਸ਼ਾਮ ਨੂੰ ਆ ਜਾਈਂ, ਸ਼ਾਮ ਨੂੰ ਤੇਰੀ ਗੱਲ ਦਾ ਜਵਾਬ ਦੇ ਦਿਆਂਗਾ।
ਸ਼ਾਮਾਂ ਪੈ ਗਈਆਂ, ਨੌਜਵਾਨ ਆ ਗਿਆ। ਰਾਜੇ ਨੂੰ ਕਹਿਣ ਲੱਗਾ, ਸਵੇਰੇ ਮੈਂ ਦੋ ਗੁਲਦਸਤੇ ਲੈ ਕੇ ਆਇਆ ਸਾਂ, ਤੁਹਾਨੂੰ ਪੁੱਛਿਆ ਸੀ ਅਸਲੀ ਕਿਹੜਾ ਨਕਲੀ ਕਿਹੜਾ, ਤੁਸੀਂ ਸ਼ਾਮਾਂ ਦਾ ਵਕਤ ਦਿੱਤਾ ਸੀ, ਸੰਧਿਆ ਵੇਲਾ ਹੋ ਗਿਆ, ਤਕਾਲਾਂ ਦੇ ਸਮੇਂ ਮੈਂ ਆਇਆ, ਮੈਨੂੰ ਦੱਸੋ ਅਸਲੀ ਕਿਹੜਾ ਨਕਲੀ ਕਿਹੜਾ। ਉਹ ਕਹਿੰਦਾ, ਸੱਜਣਾ, ਤੇਰੇ ਸੱਜੇ ਹੱਥ ਵਾਲਾ ਗੁਲਦਸਤਾ ਅਸਲੀ ਹੈ ਤੇ ਖੱਬੇ ਹੱਥ ਵਾਲਾ ਨਕਲੀ ਹੈ। ਨੌਜਵਾਨ ਹੈਰਾਨ ਹੋ ਗਿਆ, ਕਹਿੰਦਾ, ਰਾਜਨ ਇੱਕ ਵਾਰ ਸੋਚ ਲੈ, ਤੂੰ ਗਲਤ ਹੋਵੇਂਗਾ। ਰਾਜਾ ਕਹਿੰਦਾ, ਮੈਂ ਗਲਤ ਨਹੀਂ, ਗਲਤ ਤੂੰ ਹੋ ਸਕਦਾ, ਤੇਰੇ ਸੱਜੇ ਹੱਥ ਵਾਲਾ ਗੁਲਦਸਤਾ ਜਿਹੜਾ ਉਹ ਅਸਲੀ ਹੈ, ਖੱਬੇ ਵਾਲਾ ਨਕਲੀ। ਤੀਜੀ ਵਾਰ ਫਿਰ ਨੌਜਵਾਨ ਨੇ ਕਿਹਾ, ਕਹਿੰਦਾ ਮੈਂ ਗਲਤ ਨਹੀਂ, ਨੌਜਵਾਨ ਤੂੰ ਗਲਤ ਹੋ ਸਕਦਾ। ਨੌਜਵਾਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਮੈਨੂੰ ਖੁਦ ਨਹੀਂ ਪਤਾ, ਗੁਲਦਸਤੇ ਇੱਕ ਹਨ, ਮੈਂ ਆਪਣੇ ਹੱਥ ਤੇ ਲਿਖ ਕੇ ਲੈ ਕੇ ਆਇਆ, ਪਰ ਰਾਜੇ ਨੂੰ ਕਿਵੇਂ ਪਤਾ ਲੱਗ ਗਿਆ? ਕਹਿੰਦਾ, ਰਾਜਨ ਇਨਸਾਫ ਤਾਂ ਤੂੰ ਬਿਲਕੁਲ ਸੱਚਾ ਕੀਤਾ ਹੈ, ਬਿਲਕੁਲ ਅਸਲੀਅਤ ਦੱਸੀ ਹੈ, ਮੇਰੇ ਸੱਜੇ ਹੱਥ ਵਾਲਾ ਅਸਲੀ ਹੈ, ਖੱਬੇ ਵਾਲਾ ਨਕਲੀ, ਪਰ ਮੈਨੂੰ ਇੱਕ ਗੱਲ ਦੱਸ, ਤੈਨੂੰ ਪਤਾ ਕਿਵੇਂ ਲੱਗਾ? ਉਹ ਕਹਿੰਦਾ, ਸੱਜਣਾ ਜਦੋਂ ਤੂੰ ਗੁਲਦਸਤੇ ਰੱਖ ਕੇ ਚਲਿਆ ਗਿਆ, ਸ਼ਹਿਦ ਦੀ ਮੱਖੀ ਆਈ, ਉਹਨੇ ਪਰਕਰਮਾ ਕਰਨੀ ਸ਼ੁਰੂ ਕਰ ਦਿੱਤੀ, ਦੋਨਾਂ ਗੁਲਦਸਤਿਆਂ ਦੇ ਉੱਪਰ ਫਿਰਦੀ ਰਹੀ। ਉਹ ਸ਼ਹਿਦ ਦੀ ਮੱਖੀ ਨਕਲੀ ਤੇ ਨਹੀਂ ਬੈਠੀ, ਉਹ ਅਸਲੀ ਤੇ ਬੈਠ ਗਈ। ਬੰਦੇ ਨੂੰ ਕੋਈ ਭੁਲਾ ਸਕਦਾ, ਪਰ ਸ਼ਹਿਦ ਦੀ ਮੱਖੀ ਨੂੰ ਕੋਈ ਭੁਲੇਖਾ ਨਹੀਂ ਪਾ ਸਕਦਾ। ਮੈਨੂੰ ਪੂਰਾ ਯਕੀਨ ਹੋ ਗਿਆ ਕਿ ਸ਼ਹਿਦ ਦੀ ਇਹ ਮੱਖੀਏ ਤੈਨੂੰ ਕੋਈ ਨਹੀਂ ਭੁਲਾ ਸਕਦਾ, ਇਸ ਕਰਕੇ ਸ਼ਹਿਦ ਦੀ ਮੱਖੀ ਅਸਲੀ ਗੁਲਦਸਤੇ ਤੇ ਆ ਕੇ ਬੈਠ ਗਈ ਤੇ ਮੈਨੂੰ ਯਕੀਨ ਹੋ ਗਿਆ, ਇਸ ਕਰਕੇ ਮੈਂ ਦੱਸ ਦਿੱਤਾ ਕਿ ਤੇਰੇ ਸੱਜੇ ਹੱਥ ਵਾਲਾ ਜਿਹੜਾ ਗੁਲਦਸਤਾ ਹੈ ਉਹ ਅਸਲੀ ਹੈ ਤੇ ਖੱਬੇ ਵਾਲਾ ਨਕਲੀ ਹੈ। ਪਰ ਸਾਡੀ ਹਾਲਤ ਕੀ ਹੈ? ਅਸੀਂ ਮੱਖੀ ਨਾਲੋਂ ਵੀ ਗਏ ਗੁਜ਼ਰੇ ਹਾਂ। ਸਾਨੂੰ ਸੱਚ ਦੀ ਤੇ ਝੂਠ ਦੀ ਪਛਾਣ ਨਹੀਂ। ਅੱਜ ਪਤਾ ਨਹੀਂ ਕਿੰਨੇ ਕੁ ਨਕਲੀ ਗੁਲਦਸਤੇ ਫਿਰ ਰਹੇ ਹਨ। ਅੱਜ ਉਹ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਪਣੇ ਡੇਰਿਆਂ ਦੇ ਵਿੱਚ ਪ੍ਰਕਾਸ਼ ਕਰਕੇ, ਜਿਨ੍ਹਾਂ ਨੇ ਆਪਣੇ ਡੇਰੇ ਵੱਡੇ ਬਣਾ ਲਏ, ਜਿਨ੍ਹਾਂ ਨੇ ਅਲੀਸ਼ਾਨ ਕੋਠੀਆਂ ਬਣਾ ਲਈਆਂ, ਤੇ ਸਿੱਖ ਅੱਜ ਵੀ ਫਿਰ ਭਿਖਾਰੀ ਦਾ ਭਿਖਾਰੀ ਰਹਿ ਗਿਆ। ਹੈ ਤਾਂ ਰਾਜਾ ਸੀ, ਪਰ ਅੱਜ ਵੀ ਭਿਖਾਰੀ ਮਾਇਆ ਦੇ ਮੋਹ ਦੀ ਨੀਂਦ 'ਚ ਸੁੱਤਾ ਹੋਇਆ ਹੈ। ਕਿ ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜਾ ਸੀ, ਸੁਪਨਾ ਆਇਆ ਸੌਂ ਗਿਆ, ਨੀਂਦ 'ਚ ਸੁਪਨਾ ਲੈ ਰਿਹਾ ਕਿ ਮੈਂ ਭਿਖਾਰੀ ਹਾਂ, ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਉਹ ਗੱਲ ਸਾਡੇ ਨਾਲ ਬਣੀ ਹੈ।
ਹੈ ਗੁਰੂ ਕਾ ਸਿੱਖ, ਪੜ੍ਹਦਾ ਜ਼ਰੂਰ ਹੈ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰਨਾਈ, ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੋਹੋਂ ਨਾ ਪਾਈ। ਹੁਣ ਇਹ ਪੰਕਤੀਆਂ ਪੜ੍ਹਨ ਵਾਲਾ ਆਪ ਖੁਦ ਬੁੱਤ ਪੂਜਕ ਬਣ ਗਿਆ, ਮੱਖੀ ਨਾਲੋਂ ਗਿਆ ਗੁਜ਼ਰਿਆ, ਘਰ ਦੇ ਵਿੱਚ ਲਿਆ ਕੇ ਤਸਵੀਰ ਲਾ ਲਈ। ਸ਼ਬਦ ਗੁਰੂ ਤੇ ਭਰੋਸਾ ਨਹੀਂ। ਜੇਕਰ ਗੁਰਬਾਣੀ ਪੜ੍ਹੀ ਹੁੰਦੀ ਤੇ ਸਤਿਗੁਰੂ ਨੇ ਕਹਿਣਾ ਸੀ ਕਿ ਗੁਰ ਕੀ ਮੂਰਤ ਮਨ ਮੈਂ ਧਿਆਨ। ਹੁਣ ਗੁਰੂ ਦੀ ਮੂਰਤ ਕੀ ਹੈ? ਭਾਈ ਗੁਰਦਾਸ ਕਹਿੰਦੇ ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ। ਗੁਰੂ ਕਾ ਸਿੱਖ ਫੋਟੋਆਂ ਨਾਲ ਜੁੜ ਗਿਆ, ਤਸਵੀਰਾਂ ਨਾਲ ਜੁੜ ਗਿਆ, ਪਰ ਜਿਸ ਗੁਰੂ ਦੇ ਨਾਲ ਜੁੜਨਾ ਸੀ ਉਹਦੇ ਨਾਲ ਜੁੜ ਨਹੀਂ ਸਕਿਆ। ਇੱਕ ਸਵਾਮੀ ਰਾਮ ਤੀਰਥ ਦੰਡੀ ਸਵਾਮੀ ਹੋਇਆ, ਉਹਨੇ ਦੁਨੀਆ ਦੇ ਕੁੱਲ ਗ੍ਰੰਥ ਪੜ੍ਹੇ। ਉਹਨੇ ਪੁੱਛਿਆ, ਕਹਿਣ ਲੱਗਾ ਕਿ ਕੋਈ ਗ੍ਰੰਥ ਰਹਿ ਗਿਆ? ਮੈਂ ਸਾਰੇ ਗ੍ਰੰਥ ਦੁਨੀਆ ਦੇ ਪੜ੍ਹ ਲਏ ਨੇ, ਕੋਈ ਐਸਾ ਗ੍ਰੰਥ ਹੋਵੇ ਜਿਹੜਾ ਮੈਂ ਨਹੀਂ ਪੜ੍ਹਿਆ। ਪੁੱਛਣ ਤੇ ਪਤਾ ਲੱਗਾ ਕਿ ਇੱਕ ਗ੍ਰੰਥ ਹੈ ਜਿਹਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ, ਉਹ ਤੁਸੀਂ ਅਜੇ ਨਹੀਂ ਪੜ੍ਹਿਆ, ਜਿਹਨੂੰ ਗੁਰਤਾ ਗੱਦੀ ਕਲਗੀਧਰ ਪਿਤਾ ਨੇ ਨੰਦੇੜ ਦੀ ਧਰਤੀ ਤੇ ਦਿੱਤੀ ਹੈ। ਕਹਿਣ ਲੱਗਾ ਪ੍ਰਬੰਧ ਕਰੋ, ਇੰਤਜ਼ਾਮ ਕਰੋ, ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਹੈ। ਪ੍ਰਬੰਧ ਕੀਤਾ ਗਿਆ। ਸਵਾਮੀ ਰਾਮ ਤੀਰਥ ਦੰਡੀ ਸਵਾਮੀ ਹੋਇਆ। ਹੁਣ ਦੇਖਿਓ, ਅਸੀਂ ਤਾਂ ਸਿਫਤ ਕਰਦੇ ਹਾਂ ਆਪਣੇ ਗੁਰੂ ਦੀ, ਸਵਾਦ ਤਾਂ ਤਾਂ ਆਉਂਦਾ ਜਦੋਂ ਹੋਰ ਧਰਮ ਦਾ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਸਿਫਤ ਕਰਦਾ ਹੈ। ਉਹਨੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹਿਆ। ਸਮਾਪਤੀ ਹੋ ਗਈ। ਉਹਨੂੰ ਪੁੱਛਿਆ ਕਿ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਕੋਈ ਇਸ ਖਲਕਤ ਨੂੰ, ਆ ਜਨਤਾ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੋ ਤੁਹਾਨੂੰ ਦੁਨੀਆ ਦੇ ਗ੍ਰੰਥਾਂ ਦੇ ਵਿੱਚੋਂ ਕੁਝ ਅਲੱਗ ਲੱਗਾ ਹੋਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ? ਉਹ ਕਹਿੰਦਾ ਹਾਂ, ਇੱਕ ਗੱਲ ਕਹਿਣੀ ਚਾਹੁੰਦਾ। ਇੱਕ ਕਿਤਾਬ ਲਿਖੀ ਉਹਨੇ ਛੋਟੀ ਜੀ, ਉਹਦੇ ਫਰੰਟ ਪੇਜ ਤੇ, ਪਹਿਲੇ ਪੇਜ ਤੇ ਉਹਦੇ ਮੋਨੇ ਦੀ ਫੋਟੋ ਹੈ, ਕਟਿੰਗ ਹੈ, ਦਾੜ੍ਹੀ ਸ਼ੇਪ ਕੀਤੀ ਉਹਨੇ, ਕਲੀਨ ਸ਼ੇਵ ਪਹਿਲੇ ਪੇਜ ਤੇ, ਤੇ ਕਿਤਾਬ ਦੇ ਅਖੀਰਲੇ ਪੇਜ ਤੇ ਉਹਦੀ ਸਰਦਾਰ ਦੀ ਫੋਟੋ ਹੈ, ਉਹਨੇ ਦਸਤਾਰ ਸਜਾਈ ਹੈ, ਦਾੜਾ ਪ੍ਰਕਾਸ਼ ਹੈ ਉਹਦਾ, ਦਾੜਾ ਰੱਖਿਆ ਉਹਨੇ। ਫਰੰਟ ਪੇਜ ਤੇ ਪਹਿਲੇ ਪੇਜ ਤੇ ਉਹਦੇ ਮੋਨੇ ਦੀ ਫੋਟੋ ਹੈ ਤੇ ਅਖੀਰਲੇ ਤੇ ਉਹ ਸਰਦਾਰ ਬਣ ਗਿਆ। ਉਹਨੂੰ ਪੁੱਛਿਆ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਕੁਝ? ਉਹ ਕਹਿੰਦਾ ਹਾਂ, ਇੱਕ ਗੱਲ ਕਹਿਣੀ ਚਾਹੁੰਦਾ। ਕਹਿੰਦੇ ਕੀ, ਦੱਸੋ।
ਕਹਿੰਦਾ ਮੈਂ ਰੱਬ ਦੇ ਚਰਨਾਂ ਤੇ ਇੱਕ ਅਰਦਾਸ ਕਰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਤੇ ਇੱਕ ਅਰਦਾਸ ਕਰਦਾ ਕਿ ਜੇਕਰ ਮੈਨੂੰ ਦੁਬਾਰਾ ਅਕਾਲ ਪੁਰਖ ਜਨਮ ਦੇਵੇ। ਫਿਰ ਉਹਨੇ ਨਾਲ ਇਹ ਗੱਲ ਕਹਿ ਦਿੱਤੀ, ਉਹ ਕਹਿੰਦਾ ਮੈਂ ਗੁਰਬਾਣੀ ਪੜ੍ਹੀ ਤੇ ਮੈਨੂੰ ਪਤਾ ਲੱਗ ਗਿਆ ਕਿ ਆਵਾ ਗਵਨ ਹੋਤ ਹੈ ਫੁਨ ਫੁਨ। ਬੰਦਾ ਮਿੰਟ ਮਿੰਟ ਬਾਅਦ ਜੰਮਦਾ ਤੇ ਮਰਦਾ ਆਤਮਿਕ ਤੌਰ ਤੇ। ਉਹ ਕਹਿੰਦਾ ਫਿਰ ਵੀ ਜੇਕਰ ਮੈਨੂੰ ਰੱਬ ਦੁਬਾਰਾ ਜਨਮ ਦੇਵੇ ਤੇ ਮੈਂ ਅਰਦਾਸ ਕਰਦਾ ਕਿ ਅਕਾਲ ਪੁਰਖ ਮੈਨੂੰ ਉਸ ਮਾਤਾ ਦੀ ਕੁੱਖ ਤੋਂ ਜਨਮ ਦੇਵੀਂ ਜਿਨਨੇ ਆਪਣੇ ਸਰੀਰ ਤੇ ਪੰਜ ਕਕਾਰ ਪਹਿਨੇ ਹੋਣ, ਜਿਹੜੀ ਸਾਬਤ ਸੂਰਤ ਹੋਵੇ, ਜਿਨਨੇ ਕਲਗੀਧਰ ਪਿਤਾ ਦੇ ਖੰਡੇ ਦੀ ਪੌਲ ਲਈ ਹੋਵੇ, ਉਸ ਮਾਤਾ ਦੀ ਕੁੱਖ ਤੋਂ ਮੈਂ ਜਨਮ ਲਵਾਂ ਜਿਹਦੇ ਰੋਮ ਰੋਮ ਦੇ ਵਿੱਚ ਗੁਰਬਾਣੀ ਵਸੀ ਹੋਵੇ। ਉਹ ਕਹਿੰਦਾ ਮੈਨੂੰ ਪਤਾ ਲੱਗ ਗਿਆ ਸਿੱਖਾਂ ਦੇ ਕੋਲ ਅਥਾਹ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਹੈ, ਪਰ ਸਿੱਖ ਇੱਕ ਭਿਖਾਰੀ ਦੀ ਤਰ੍ਹਾਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਉਹ ਕਹਿੰਦਾ ਮੈਂ ਅਰਦਾਸ ਕਰਦਾ ਕਿ ਰੱਬ ਜੇਕਰ ਮੈਨੂੰ ਜਨਮ ਦੇਵੇ ਉਸ ਮਾਤਾ ਦੀ ਕੁੱਖ ਤੋਂ ਜਿਹਨੇ ਪੰਜ ਕਕਾਰ ਪਹਿਨੇ ਹੋਣ, ਕਲਗੀਧਰ ਦੇ ਖੰਡੇ ਦੀ ਪੌਲ ਲਈ ਹੋਵੇ ਤੇ ਜਿਹਦੇ ਰੋਮ ਰੋਮ ਦੇ ਵਿੱਚ ਗੁਰਬਾਣੀ ਵਸੀ ਹੋਵੇ। ਇਹ ਸੁਆਮੀ ਰਾਮ ਤੀਰਥ ਦੰਡੀ ਸੁਆਮੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਸਿਫਤ ਕਰ ਰਿਹਾ ਹੈ। ਉਹ ਸਰਦਾਰ ਬਣ ਗਿਆ। ਕਹਿੰਦਾ ਮੈਂ ਫਿਰ ਜਨਮ ਲੈ ਕੇ ਸਟੱਡੀ ਕਰਾਂਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਤੇ ਇਹ ਅਥਾਹ ਜਿਹੜਾ ਗਿਆਨ ਦਾ ਖਜ਼ਾਨਾ ਹੈ ਇਹ ਲੋਕਾਂ ਦੇ ਵਿੱਚ ਵੀ ਵੰਡਾਂਗਾ। ਇਸ ਕਰਕੇ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਇਹ ਮਹਾਨ ਕਾਰਜ ਭਾਈ ਗੁਰਦਾਸ ਜੀ ਦੇ ਪਾਸੋਂ ਸੇਵਾ ਲਈ। ਤੀਹ ਅਗਸਤ ਨੂੰ ਇਹ ਮਹਾਨ ਕਾਰਜ ਆਰੰਭ ਹੋ ਗਿਆ। ਬਾਬਾ ਬੁੱਢਾ ਜੀ ਨੂੰ ਬੁਲਾਇਆ ਗਿਆ ਤੇ ਪ੍ਰਿੰਸੀਪਲ ਸਤਬੀਰ ਸਿੰਘ ਨੇ ਇੱਕ ਗੱਲ ਇੱਥੇ ਲਿਖੀ ਬੜੀ ਸੁੰਦਰ। ਉਹ ਕਹਿੰਦੇ ਦੁਨੀਆ ਦੇ ਬਾਕੀ ਗ੍ਰੰਥ ਲਿਖੇ ਜਾਂਦੇ ਹਨ ਪਹਿਲਾਂ ਤੇ ਉਹਨਾਂ ਦੀ ਜਿਲਦ ਬਾਅਦ ਚ ਬਣਦੀ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਅਦ ਚ ਲਿਖਿਆ ਗਿਆ ਤੇ ਇਹਨਾਂ ਦੀ ਜਿਲਦ ਪਹਿਲਾਂ ਬਣ ਗਈ। ਉਹਨਾਂ ਨੇ ਜਿਲਦ ਕਿਹਾ ਕਿ ਜਿੰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਖਜ਼ਾਨਾ ਕੀਮਤੀ ਹੈ, ਵੱਡ ਮੁੱਲ ਹੈ, ਓਨੀ ਇਹਦੀ ਜਿਲਦ ਵੀ ਕੀਮਤੀ ਹੈ। ਉਹਨਾਂ ਨੇ ਜਿਲਦ ਕਿਹਾ ਹਰਮੰਦਰ ਸਾਹਿਬ ਨੂੰ। ਕਹਿੰਦੇ ਹਰਮੰਦਰ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਤੋਂ ਪਹਿਲਾਂ ਤਿਆਰ ਕੀਤਾ ਗਿਆ। ਜਿੰਨੀ ਬਾਣੀ ਗੁਰਬਾਣੀ ਦਾ ਖਜ਼ਾਨਾ ਕੀਮਤੀ, ਓਨੀ ਜਿਲਦ ਕੀਮਤੀ ਹੈ। ਦੁਨੀਆ ਦੇ ਕੁੱਲ ਗ੍ਰੰਥ ਛਪਦੇ ਹਨ ਪਹਿਲਾਂ ਤੇ ਜਿਲਦ ਬਾਅਦ ਚ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਕਿ ਜਿਲਦ ਪਹਿਲਾਂ ਬਣੀ ਤੇ ਸੰਪਾਦਨਾ ਬਾਅਦ ਚ ਹੋਈ। ਇਸ ਕਰਕੇ ਗੁਰੂ ਅਰਜਨ ਸਾਹਿਬ ਨੇ ਹਰਮੰਦਰ ਸਾਹਿਬ ਬਣਵਾਇਆ ਹੀ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਨ ਵਾਸਤੇ। ਗੁਰੂ ਅਰਜਨ ਸਾਹਿਬ ਚੌਰ ਕਰ ਰਹੇ ਹਨ। ਬਾਬਾ ਬੁੱਢਾ ਜੀ ਨੇ ਪਾਵਨ ਸਰੂਪ ਆਪਣੇ ਸਿਰ ਤੇ ਚੁੱਕਿਆ, ਹਰਮੰਦਰ ਸਾਹਿਬ ਤਖਤ ਦੇ ਉੱਪਰ ਪਾਵਨ ਸਰੂਪ ਰੱਖ ਦਿੱਤਾ। ਬਾਬਾ ਬੁੱਢਾ ਜੀ ਪਿੱਛੇ ਚਲੇ ਗਏ ਤੇ ਕਵੀ ਸੰਤੋਖ ਸਿੰਘ ਚੂੜਾਮਣੀ ਲਿਖਦੇ ਕਿ ਬੁੱਢਾ ਸਾਹਿਬ ਆਗੇ ਕੀਨਾ, ਤੇਹ ਪਾਛੈ ਸਤਿਗੁਰ ਸੁਖ ਲੀਨਾ। ਗੁਰੂ ਅਰਜਨ ਸਾਹਿਬ ਨੇ ਬਾਬਾ ਬੁੱਢਾ ਜੀ ਨੂੰ ਅੱਗੇ ਕੀਤਾ, ਬਾਕੀ ਸੰਗਤਾਂ ਪਿੱਛੇ, ਤੇ ਗੁਰੂ ਅਰਜਨ ਸਾਹਿਬ ਜੀ ਨੇ ਉਪਦੇਸ਼ ਕੀਤਾ ਕਿ ਬੁੱਢਾ ਸਾਹਿਬ ਖੋਲੋ ਗ੍ਰੰਥ, ਲੈ ਆਵਾਜ਼ ਸੁਣੈ ਸਭ ਪੰਥ, ਅਦਬ ਸੰਗ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਸੂਹੀ ਮਹਿਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਇਹ ਗੁਰਬਾਣੀ ਦਾ ਅਥਾਹ ਖਜ਼ਾਨਾ ਗੁਰੂ ਅਰਜਨ ਸਾਹਿਬ ਜੀ ਨੇ ਕਿਰਪਾ ਕਰਕੇ, ਰਹਿਮਤ ਕਰਕੇ ਫਿਰ ਇਹ ਗੱਲ ਕਹੀ ਕਿ ਖਾਵੈਂ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਪਰ ਸਾਡੀ ਕੌਮ ਦੀ ਬਦਕਿਸਮਤੀ, ਇਹ ਪੰਕਤੀਆਂ ਅਸੀਂ ਲਿਆ ਕੇ ਦਾਲ ਵਾਲੀ ਦੇਗ ਤੇ ਢੁਕਾ ਦਿੱਤੀਆਂ ਕਿ ਖਾਵੈਂ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਕਿ ਸਤਿਗੁਰੂ ਨੇ ਕਿਹਾ ਕਿ ਵੰਡ ਕੇ ਕੇਵਲ ਲੰਗਰ ਛਕਣਾ ਹੈ, ਰਲ ਮਿਲ ਕੇ ਖਾਓ। ਹੁਣ ਤੁਸੀਂ ਆਪ ਸਿਆਣੇ ਹੋ, ਜੇਕਰ ਅਸੀਂ ਲੰਗਰ ਦੇ ਵਿੱਚ ਇੱਕ ਦਾਲ ਦੀ ਦੇਗ ਬਣਾਈ ਹੈ, ਸੁਭਾਵਿਕ ਹੈ ਲੰਗਰ ਮਸਤਾਨਾ ਹੋਣਾ ਹੈ, ਲੰਗਰ ਮੁੱਕਣਾ ਹੈ, ਪਰ ਅਜੇ ਤੱਕ ਸਾਨੂੰ ਵੰਡ ਛਕਣ ਦੀ ਜਾਚ ਨਹੀਂ ਆਈ। ਵੰਡ ਕੇ ਕੀ ਛਕਣਾ ਸੀ? ਇੱਕ ਮਾਤਾ ਆਪਣੇ ਪੁੱਤਰ ਨੂੰ, ਬੱਚੇ ਨੂੰ ਗੁਰੂ ਘਰ ਲੈ ਕੇ ਆਉਂਦੀ, ਭਾਈ ਸਾਹਿਬ ਅਰਦਾਸ ਕਰਦੇ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ। ਬੱਚਾ ਪੁੱਛਦਾ, ਮਾਤਾ ਉਹ ਪੰਜਾਂ ਪਿਆਰਿਆਂ ਉਹ ਕੀ ਸੀ ਪੰਜਾਂ ਪਿਆਰਿਆਂ, ਮੈਨੂੰ ਦੱਸ। ਮਾਤਾ ਦੱਸਦੀ, ਪੁੱਤਰ ਇਹ ਪੰਜ ਪਿਆਰੇ ਉਹ ਸਨ ਜਿਨ੍ਹਾਂ ਦੀ ਸਾਜਨਾ ਕਲਗੀਧਰ ਪਿਤਾ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੀ। ਚੌਹਾਂ ਸਾਹਿਬਜ਼ਾਦਿਆਂ, ਮਾਤਾ ਮੈਨੂੰ ਦੱਸ ਚਾਰ ਸਾਹਿਬਜ਼ਾਦੇ ਕੌਣ ਸਨ? ਮਾਤਾ ਦੱਸਦੀ ਕਿ ਪੁੱਤਰ ਇਹ ਕਲਗੀਧਰ ਪਿਤਾ ਦੇ ਚਾਰ ਸਾਹਿਬਜ਼ਾਦੇ ਸਨ। ਫਿਰ ਪੁੱਤਰ ਪੁੱਛਦਾ, ਹੁਣ ਵੰਡ ਛਕਣਾ ਕੀ ਹੈ? ਪੁੱਤਰ ਪੁੱਛਦਾ, ਮਾਤਾ ਸਾਹਿਬਜ਼ਾਦੇ ਤਾਂ ਗੁਰੂ ਨਾਨਕ ਸਾਹਿਬ ਦੇ ਵੀ ਸਨ, ਗੁਰੂ ਅੰਗਦ ਸਾਹਿਬ ਦੇ ਵੀ ਸਨ, ਛੇਵੇਂ ਪਾਤਸ਼ਾਹ ਦੇ ਵੀ ਸਨ, ਪਰ ਮੈਨੂੰ ਦੱਸ ਚੌਹਾਂ ਸਾਹਿਬਜ਼ਾਦਿਆਂ ਦਾ ਜ਼ਿਕਰ ਕਿਉਂ? ਮਾਤਾ ਦੱਸਦੀ, ਪੁੱਤਰ ਦੋ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ, ਦੋ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ।
ਹੁਣ ਅਸੀਂ ਪੜ੍ਹੀ ਜਾਂਦੇ ਹਾਂ ਕਿ ਖਾਵੈਂ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ, ਤੇ ਪੰਕਤੀਆਂ ਅਸੀਂ ਦਾਲ ਵਾਲੀ ਦੇਗ ਤੇ ਢੁਕਾ ਦਿੱਤੀਆਂ। ਗੁਰੂ ਸਵਾਰਿਓ, ਤੁਸੀਂ ਆਪ ਸਿਆਣੇ ਹੋ, ਜੇਕਰ ਇੱਕ ਦਾਲ ਦੀ ਦੇਗ ਬਣਾਈ ਹੈ, ਸੁਭਾਵਿਕ ਹੈ ਜੇਕਰ ਖਾਣ ਵਾਲੇ ਹਨ ਤੇ ਲੰਗਰ ਮਸਤਾਨਾ ਹੋਣਾ ਤੇ ਦੇਗ ਨੇ ਜਾਂ ਦਾਲ ਨੇ ਖਤਮ ਹੋਣਾ, ਲੰਗਰ ਨੇ ਖਤਮ ਹੋਣਾ। ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਖਜ਼ਾਨਾ ਹੈ, ਇਹ ਅਥਾਹ ਹੈ, ਇਹ ਕਦੀ ਮੁੱਕਦਾ ਨਹੀਂ, ਇਹ ਕਦੀ ਘਟਦਾ ਨਹੀਂ, ਖਰਚਿਆਂ ਵੀ ਕਦੀ ਇਹਦੀ ਤੋਟ ਨਹੀਂ ਆਉਂਦੀ। ਇਸ ਕਰਕੇ ਹਜ਼ੂਰ ਨੇ ਕਿਹਾ ਕਿ ਖਾਵੈਂ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਪਰ ਸਾਨੂੰ ਵੰਡ ਛਕਣ ਦੀ ਜਾਚ ਨਹੀਂ ਆਈ। ਅਸੀਂ ਇਕੱਲਾ ਲੰਗਰ ਵੰਡ ਕੇ ਛਕਿਆ, ਲੰਗਰ ਲਾ ਦਿੱਤੇ, ਪਰ ਗੁਰਬਾਣੀ ਦਾ ਖਜ਼ਾਨਾ ਅਸੀਂ ਵੰਡ ਕੇ ਛਕ ਨਹੀਂ ਸਕੇ। ਇਸ ਕਰਕੇ ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਸੰਪੂਰਨਤਾ ਕੀਤੀ ਨਾ ਬਾਣੀ ਦੀ, ਚੌਦਾਂ ਸੌ ਉਨੱਤੀ ਅੰਗ ਤੇ ਮੁੰਦਾਵਣੀ ਮਹੱਲਾ ਪੰਜਵਾਂ, ਕਹਿੰਦੇ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਕੋਈ ਵੀ ਖਾ ਲੈ, ਇਹ ਨਹੀਂ ਕਿ ਇਕੱਲਾ ਸਿੱਖ ਖਾ ਸਕਦਾ, ਨਹੀਂ, ਜੇ ਕੋ ਖਾਵੈ ਜੇ ਕੋ ਭੁੰਚੈ। ਹੁਣ ਜਿਹੜਾ ਖਾ ਕੇ ਪਚਾ ਲਵੇ, ਹੁਣ ਇਹ ਨਹੀਂ ਕੋਈ ਕਹੇ ਕਿ ਮੈਂ ਬੜਾ ਭੋਜਨ ਖਾਨਾ, ਬੜੀਆਂ ਰੋਟੀਆਂ ਖਾਨਾ, ਬੜੇ ਪ੍ਰਸ਼ਾਦੇ ਛਕਦਾ, ਪਰ ਇਹਨਾਂ ਦੇਖੋ ਉਹ ਪਚਾਉਂਦਾ ਕਿੰਨੀਆਂ, ਹਜਮ ਕਿੰਨੀਆਂ ਕਰਦਾ ਹੈ। ਐਨਰਜੀ ਤਾਂ ਉਹਨਾਂ ਰੋਟੀਆਂ ਨੇ ਦੇਣੀ ਜਿਹੜੀਆਂ ਪਚ ਗਈਆਂ। ਖਾਣ ਨੂੰ ਤਾਂ ਕਹੀ ਜਾਏ ਮੈਂ ਕਈ ਰੋਟੀਆਂ ਖਾ ਜਾਨਾ, ਪਰ ਦੇਖੋ ਪਚਾਉਂਦਾ ਕਿੰਨੀਆਂ। ਕਹਿਣ ਨੂੰ ਤਾਂ ਕਹੀ ਜਾਂਦੇ ਮੈਂ ਬੜੀ ਬਾਣੀ ਪੜ੍ਹਨਾ, ਬੜੀ ਬਾਣੀ ਪੜ੍ਹਨਾ, ਇਹਨਾਂ ਵੇਖੋ ਉਹਨੇ ਜੀਵਨ ਢਾਲਿਆ ਕਿੰਨੀ ਦੇ ਮੁਤਾਬਕ ਹੈ, ਕਿੰਨੀ ਗੁਰਬਾਣੀ ਦੇ ਮੁਤਾਬਕ ਆਪਣਾ ਜੀਵਨ ਜਿਉਇਆ ਹੈ, ਕਿੰਨੀ ਕੁ ਬਾਣੀ ਉਹਦੇ ਜੀਵਨ ਦਾ ਆਧਾਰ ਬਣੀ ਹੈ। ਇਸ ਕਰਕੇ ਭੋਜਨ ਪ੍ਰਸ਼ਾਦਾ, ਰੋਟੀਆਂ ਬਹੁਤ ਖਾਣੀਆਂ ਤੇ ਪਚਾਣੀਆਂ ਇਹ ਕੁਝ ਅਲੱਗ ਗੱਲ ਹੈ। ਗੁਰਬਾਣੀ ਪੜ੍ਹ ਲੈਣੀ, ਪ੍ਰੋਫੈਸਰ ਸਾਹਿਬ ਸਿੰਘ ਮਾਰਕੰਡੇ ਵਾਲੇ ਕਹਿੰਦੇ ਕਿ ਜਿਨ੍ਹਾਂ ਉਸਤਾਦ ਜੀ ਤੋਂ ਮੈਂ ਸੰਥਿਆ ਲੈਂਦਾ ਸੀ, ਉਹਨਾਂ ਨੇ ਇੱਕ ਦਿਨ ਮੈਨੂੰ ਕੋਲ ਬੁਲਾ ਲਿਆ, ਕਹਿਣ ਲੱਗੇ ਸਾਹਿਬ ਸਿੰਘ ਮੈਨੂੰ ਦੱਸ ਕਿ ਕਿੰਨੇ ਪਾਠ ਕਰ ਛੱਡੇ ਨੇ? ਉਹ ਕਹਿੰਦੇ ਜੀ ਮੈਂ ਤਿੰਨ ਸੌ ਪਾਠ ਕਰ ਛੱਡੇ ਨੇ। ਉਹ ਕਹਿੰਦੇ ਕਰਕੇ ਛੱਡ ਵੀ ਦਿੱਤੇ ਕਿ ਕੋਈ ਇੱਕ ਅੱਧਾ ਪੱਲੇ ਵੀ ਪਾਇਆ? ਕਹਿੰਦਾ ਮੈਂ ਚੁੱਪ ਸਾਂ, ਪਰ ਅੱਜ ਮੈਨੂੰ ਸਮਝ ਲੱਗ ਗਈ ਕਿ ਪਹਿਲਾਂ ਗੁਰਬਾਣੀ ਦੇ ਪਾਠ ਕੇਵਲ ਕਰਕੇ ਛੱਡ ਦਿੱਤੇ, ਪਰ ਕਹਿੰਦੇ ਪੱਲੇ ਅੱਜ ਪੈ ਰਹੇ ਨੇ। ਪਰ ਇਸ ਕਰਕੇ ਬਹੁਤੀ ਵਾਰ ਸਾਡੀ ਵੀ ਹਾਲਤ ਇਹ ਹੋ ਜਾਂਦੀ, ਗੁਰਬਾਣੀ ਪੜ੍ਹੀ ਬਹੁਤ ਜਾਂਦੀ ਹੈ, ਪਰ ਜੀਵਨ ਕਿੰਨੀ ਦੇ ਮੁਤਾਬਕ ਜਿਉਇਆ, ਬਾਣੀ ਜੀਵਨ ਦਾ ਆਧਾਰ ਕਿੰਨੀ ਕੁ ਬਣੀ ਹੈ। ਇਸ ਕਰਕੇ ਕਿਤੇ ਅਸੀਂ ਵੀ ਪਾਠ ਕਰ ਕਰਕੇ ਨਾ ਛੱਡ ਦਈਏ, ਅਸੀਂ ਆਪਣੇ ਪੱਲੇ ਗੁਰਬਾਣੀ ਪਾਈਏ। ਭਾਈ ਵੀਰ ਸਿੰਘ ਨੇ ਇੱਕ ਬੜੀ ਸੁੰਦਰ ਗੱਲ ਲਿਖੀ। ਉਹਨਾਂ ਨੇ ਪਾਠ ਕਰਨਾ ਤੇ ਚਾਰ ਚਾਰ ਪੰਜ ਪੰਜ ਘੰਟਿਆਂ ਦੇ ਵਿੱਚ ਤਿੰਨ ਚਾਰ ਅੰਗ ਪੜ੍ਹਨੇ। ਇੱਕ ਦਿਨ ਕੋਈ ਸੱਜਣ ਆ ਗਿਆ, ਕਹਿਣ ਲੱਗਾ, ਭਾਈ ਵੀਰ ਸਿੰਘ ਜੀ, ਤੁਸੀਂ ਅੱਜ ਚਾਰ ਪੰਜ ਘੰਟੇ ਗੁਰਬਾਣੀ ਪੜ੍ਹਦਿਆਂ ਲਾਏ ਨੇ, ਅੱਜ ਤਾਂ ਬਹੁਤੇ ਅੰਗ ਕਰਤੇ ਹੋਣੇ ਤੁਸੀਂ ਪਾਠ ਕਰਦਿਆਂ। ਭਾਈ ਵੀਰ ਸਿੰਘ ਕਹਿੰਦੇ, ਨਹੀਂ, ਅੱਜ ਤਾਂ ਕੇਵਲ ਤਿੰਨ ਚਾਰ ਸ਼ਬਦ ਹੀ ਪੜ੍ਹੇ ਨੇ। ਉਹ ਕਹਿੰਦਾ, ਤਿੰਨ ਚਾਰ ਪੰਜ ਘੰਟਿਆਂ ਦੇ ਵਿੱਚ ਤਿੰਨ ਚਾਰ ਸ਼ਬਦ? ਕਹਿੰਦੇ ਹਾਂ, ਮੈਨੂੰ ਉਹਨਾਂ ਦੀ ਸਮਝ ਹੀ ਨਹੀਂ ਸੀ ਪੈ ਰਹੀ, ਮੈਂ ਉਹ ਸ਼ਬਦ ਸਮਝ ਰਿਹਾ ਸੀ, ਇਸ ਕਰਕੇ ਮੈਨੂੰ ਉਹਨਾਂ ਤਿੰਨਾਂ ਚਾਰਾਂ ਸ਼ਬਦਾਂ ਦੀ ਸਮਝ ਪਈ, ਇਸ ਕਰਕੇ ਮੈਂ ਅੱਗੇ ਨਹੀਂ ਪੜ੍ਹ ਸਕਿਆ। ਸਤਿਗੁਰੂ ਕਿਰਪਾ ਕਰਨ, ਪਾਤਸ਼ਾਹ ਨੇ ਸਾਨੂੰ ਅਥਾਹ ਖਜ਼ਾਨਾ ਦਿੱਤਾ ਹੈ ਗੁਰਬਾਣੀ ਦਾ। ਇਸੇ ਹੀ ਗੁਰਬਾਣੀ ਦੀ ਬਦੌਲਤ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਤਵੀ ਤੇ ਬੈਠਣਾ ਪਿਆ, ਸੀਸ ਦੇ ਵਿੱਚ ਗਰਮ ਰੇਤ ਪਵਾਉਣੀ ਪਈ, ਉਬਲਦੀ ਦੇਗ ਬੈਠਣਾ ਪਿਆ। ਕਲਗੀਧਰ ਪਿਤਾ ਨੂੰ ਇਸੇ ਗੁਰਬਾਣੀ ਦੀ ਬਦੌਲਤ ਆਪਣਾ ਪਿਤਾ ਸ਼ਹੀਦ ਕਰਵਾਉਣਾ ਪਿਆ। ਚਾਰ ਜਿਗਰ ਦੇ ਟੋਟੇ ਗੁਰਬਾਣੀ ਦੀ ਬਦੌਲਤ ਸ਼ਹੀਦ ਕਰਵਾ ਦਿੱਤੇ। ਪਰ ਅੱਜ ਅਸੀਂ ਗੁਰਬਾਣੀ ਤੋਂ ਕੋਹਾਂ ਦੂਰ ਜਾ ਰਹੇ ਹਾਂ। ਗੁਰਬਾਣੀ ਸਾਡੇ ਜੀਵਨ ਦਾ ਆਧਾਰ ਬਣ ਜਾਵੇ, ਜਿਸ ਗੁਰਬਾਣੀ ਦੇ ਕਰਕੇ ਅਥਾਹ ਕੁਰਬਾਨੀਆਂ, ਸਤਿਗੁਰੂ ਨੂੰ ਤਵੀਆਂ ਤੇ ਬੈਠਣਾ ਪਿਆ, ਆਪਣਾ ਸਰਬੰਸ ਵਾਰਨਾ ਪਿਆ। ਇਸ ਕਰਕੇ ਗੁਰੂ ਘਰ, ਗੁਰੂ ਦਰਬਾਰ ਦੇ ਅੰਦਰ ਆਉਣ ਵਾਲੇ ਬਥੇਰੇ ਹਨ, ਗੁਰਬਾਣੀ ਪੜ੍ਹਨ ਵਾਲੇ ਬਹੁਤ ਹਨ, ਸੇਵਾ ਕਰਨ ਵਾਲੇ ਬਹੁਤ ਹਨ, ਪਰ ਹਜ਼ੂਰ ਨੇ ਰਹਿਮਤ ਕੀਤੀ ਕਿ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸਾਨੂੰ ਗੁਰੂ ਦੀ ਆਗਿਆ ਨੂੰ ਮੰਨਣ ਦੀ ਜਾਚ ਆ ਜਾਵੇ, ਗੁਰਬਾਣੀ ਸਾਡੇ ਜੀਵਨ ਦਾ ਆਧਾਰ ਬਣ ਜਾਵੇ। ਜਿੱਥੇ ਅਸੀਂ ਗੁਰਪੁਰਬ ਮਨਾ ਰਹੇ ਹਾਂ, ਉੱਥੇ ਗੁਰੂ ਦੀ ਮੰਨਣ ਦੀ ਜਾਚ ਵੀ ਆ ਜਾਵੇ, ਤਾਂ ਸਾਡੇ ਮਨਾਏ ਹੋਏ ਗੁਰਪੁਰਬ ਸਫਲੇ ਹੋ ਸਕਦੇ ਹਨ। ਕੋਟਾਨ ਕੋਟ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਮੁੱਖ ਸੇਵਾਦਾਰ ਸਤਿਕਾਰਯੋਗ ਪ੍ਰਧਾਨ ਜੀ ਹੁਣਾਂ ਦਾ ਔਰ ਸਰਬੱਤ ਪ੍ਰਬੰਧਕ ਕਮੇਟੀ ਦਾ, ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਬੜੇ ਪਿਆਰ, ਸਤਿਕਾਰ ਔਰ ਇਕਾਗਰਤਾ ਦੇ ਸਹਿਤ ਸ਼ਰਵਣ ਕੀਤਾ। ਦਾਸ ਵੱਲੋਂ ਆਪ ਸਰਬੱਤ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ।